ਦਰ ਤੇ ਆਇਆ ਮੰਗਤਾ ਭੀਖ ਮੰਗਦਾ ਤੇ ਬਾਹਰ 'ਚ ਖੜਾ ਵਾਜਾਂ ਮਾਰਦਾ ਰਹਿੰਦਾ। ਉਹਨੂੰ ਚਾਹੇ ਲੱਖ ਗਾਲਾਂ ਕੱਢੋ, ਲੱਖ ਕਹਿ ਲਓ ਕਿ ਤੂੰ ਕੰਮ ਨਹੀਂ ਕਰਕੇ ਖਾ ਸਕਦਾਗਾ, ਤੁਸੀਂ ਮੰਗਣ ਆ ਜਾਂਦੇ ਹੋ, ਕੁਛ ਵੀ ਉਹਨੂੰ ਬੋਲੀ ਜਾਓ, ਪਰ ਜਿਹੜਾ ਮੰਗਤਾ ਢੀਠ ਹੋ ਕੇ ਬਣ ਕੇ ਖੜਾ ਰਹੂਗਾ ਤੇ ਘਰ ਦੇ ਵੀ ਆਖਰ ਨੂੰ ਉਹਨੂੰ ਕੋਈ ਨਾ ਕੋਈ ਖੈਰ ਪਾ ਕੇ ਜ਼ਰੂਰ ਤੋਰਨਗੇ। ਇਸੇ ਤਰ੍ਹਾਂ ਜੇ ਕਰਮ ਹਾਰ ਦੇ ਜਾਣ ਨਾ, ਕਿਸਮਤ ਧੋਖਾ ਦੇ ਜੇ, ਗੁਰਬਾਣੀ ਪੜ੍ਹੀ ਜਾਣੀ ਆ, ਸਿਮਰਨ ਕਰੀ ਜਾਣਾ, ਗੁਰੂ ਘਰੇ ਜਾਣਾ, ਸੰਗਤਾਂ ਦੇ ਜੋੜੇ ਝਾੜਦੇ ਆ, ਗੁਰੂ ਮਹਾਰਾਜ ਜੀ ਦੇ ਦਰ ਤੇ ਝਾੜੂ ਦੀ ਸੇਵਾ ਕਰਨੀ ਆ, ਬਰਤਨਾਂ ਦੀ ਸੇਵਾ ਕਰਨੀ ਆ, ਢੀਠ ਹੋ ਕੇ ਮਹਾਰਾਜ ਜੀ ਦੇ ਦਰ ਤੇ ਜਾਈ ਜਾਣਾ ਤੇ ਇੱਕ ਦਿਨ ਗੁਰੂ ਸਾਹਿਬ ਖੈਰ ਪਾਉਂਦੇ ਆ। ਜੇ ਕਿਸਮਤ 'ਚ ਕੁਛ ਨਾ ਲਿਖਿਆ ਹੋਵੇ ਨਾ, ਤੇ ਗੁਰੂ ਨਾਨਕ ਦੇ ਦਰ ਤੋਂ ਲਿਖਾਉਣਾ ਪੈਂਦਾ। ਗੁਰਬਾਣੀ ਪੜ੍ਹਨਾ, ਸਿਮਰਨ ਕਰਨਾ, ਸੇਵਾ ਕਰਨਾ।